ਕਾਰਨ ਕੀ ਹੈ? ਕਾਰਨ ਇਹ ਹੈ ਕਿ ਇਹ ਸਰਕਾਰ ਮੰਗਾਂ ਮੰਨਣ ਦੀ ਬਜਾਏ ਸਾਨੂੰ ਮੀਟਿੰਗਾਂ ਦੇ ਕੇ ਭੱਜ ਜਾਂਦੀ ਹੈ। ਪਹਿਲੀਆਂ ਸਰਕਾਰਾਂ ਹੁੰਦੀਆਂ ਸੀ, ਮੀਟਿੰਗ ਕਰ ਲੈਂਦੀਆਂ ਸੀ, ਕੋਈ ਗੱਲਾਂ ਮੰਨ ਲੈਂਦੀਆਂ, ਕੋਈ ਵਿੱਚੇ ਰਹਿ ਜਾਂਦੀਆਂ, ਇਹ ਲਟਕੀ ਜਾਂਦਾ ਕੰਮ। ਪਰ ਇਹ ਅਜਿਹੀ ਨਿਕੰਮੀ ਸਰਕਾਰ ਪੈਦਾ ਹੋਈ ਹੈ, ਜਿਹੜੀ ਅਸੀਂ ਵੱਡੀ ਗਲਤੀ ਕਰਕੇ ਲੈ ਆਂਦੀ, ਵੱਡੀ ਗਿਣਤੀ 'ਚ ਇਹਨਾਂ ਨੂੰ ਜਿਤਾਤਾ ਕਿ ਇਹ ਬਾਰ-ਬਾਰ ਮੀਟਿੰਗਾਂ ਦੇ ਕੇ ਸਾਨੂੰ ਮੀਟਿੰਗਾਂ ਤੋਂ ਭੱਜ ਜਾਂਦੇ ਆ। ਐਦੂੰ ਨਿਕੰਮੀ ਸਰਕਾਰ ਕੀ ਹੋਊਗੀ? ਭਰਾਵੋ, ਸਮਾਂ ਇਹ ਜਿਹਾ ਹੈ ਕਿ ਲੜਾਈ ਤੇਜ਼ ਹੋਣੀ ਚਾਹੀਦੀ ਹੈ। ਪਰ ਜਿਵੇਂ ਪਹਿਲਾਂ ਵਾਲੇ ਸਾਥੀ ਵੀ ਇਸ ਗੱਲ ਦਾ ਜ਼ਿਕਰ ਕਰਕੇ ਗਏ ਹੈ, ਉਹ ਸਾਰਿਆਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਜਿੰਨਾ ਸਾਡੇ 'ਚ ਇਹ ਹੋਣਾ ਚਾਹੀਦਾ ਸੀਗਾ ਵੀ ਅਸੀਂ ਲੜਨਾ ਹੈਗਾ, ਅਸੀਂ ਲੜਨ ਤੋਂ ਭੱਜ ਰਹੇ ਹਾਂ। ਅਸੀਂ ਘਰਾਂ 'ਚ ਬੈਠੇ ਹਾਂ। ਸਾਡੇ ਸਾਥੀ ਆਪਾਂ ਜੇ ਗਿਣਤੀ ਅੱਡੋ ਅੱਡੀ ਕਰਕੇ ਦੇਖ ਲਈਏ, ਮੈਂ ਸਾਡੇ ਵਾਲਿਆਂ ਵੱਲ ਹੀ ਦੇਖ ਰਿਹਾ ਵੀ ਕਿੰਨੇ ਸਾਥੀ ਬੈਠੇ ਆ। ਸੋ ਇਹ ਸਾਰੀਆਂ ਧਿਰਾਂ ਦਾ ਹੀ ਇਹ ਹਾਲ ਹੈਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਉਹ ਸਾਡੇ ਘਰਾਂ 'ਚ ਬੈਠੇ ਆ। ਇਹਦਾ ਮਤਲਬ ਉਹਨਾਂ ਦੇ ਮਨ ਦੇ ਵਿੱਚ ਲੜਨ ਦੇ ਵਾਸਤੇ ਕੋਈ ਇਹ ਨਹੀਂ ਹੈਗਾ ਵੀ ਅਸੀਂ ਸਰਕਾਰ ਨੂੰ ਲੜਾਈ ਦੇਣੀ ਹੈ। ਉਹ ਸਮਝੌਤਾ ਕਰੀ ਬੈਠੇ ਆ ਵੀ ਸਾਨੂੰ ਜੋ ਮਿਲਦਾ ਹੈ, ਇਹ ਬਹੁਤ ਹੈ। ਪਰ ਸਾਥੀਓ, ਇਹ ਭੁੱਲ ਜਾਓ, ਜੋ ਸਾਨੂੰ ਮਿਲਦਾ ਇਹ ਸਿਕਿਉਰ ਹੈ। ਅਸੀਂ ਕਈ ਵਾਰੀ ਇਹ ਕਹਿ ਦਿੰਦੇ ਹਾਂ ਵੀ ਸਾਡੀ ਪੈਨਸ਼ਨ ਤਾਂ ਸੁਪਰੀਮ ਕੋਰਟ ਨੇ ਲਾਈ ਹੈ, ਕਿਵੇਂ ਬੰਦ ਹੋ ਜੂਗੀ? ਪਰ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਵੀ ਇਹ ਸਰਕਾਰਾਂ ਰੱਦ ਕਰ ਦਿੰਦੀਆਂ, ਜਿਵੇਂ 2004 ਤੋਂ ਬਾਅਦ ਪੈਨਸ਼ਨ ਬੰਦ ਕਰਤੀ। ਸੋ ਭਰਾਵੋ, ਕਿਸੇ ਭੁਲੇਖੇ 'ਚ ਨਾ ਰਹੋ ਕਿ ਸਾਡੀ ਪੈਨਸ਼ਨ ਬੰਦ ਨਹੀਂ ਹੋ ਸਕਦੀ ਜਾਂ ਘੱਟ ਨਹੀਂ ਹੋ ਸਕਦੀ। ਹੁਣੇ ਬਲਰਾਜ ਜਿਹੜੇ ਮੌੜ ਹੈ ਉਹ ਜ਼ਿਕਰ ਕਰਕੇ ਗਏ ਹੈ ਕਿ ਇਸ ਨੂੰ ਸਮਾਂਬੱਧ ਕੀਤਾ ਜਾ ਸਕਦਾ ਵੀ 75 ਸਾਲ ਤੋਂ ਬਾਅਦ ਬੰਦ ਕਰ ਦਿਓ, 70 ਸਾਲ ਤੋਂ ਬੰਦ ਕਰ ਦਿਓ। ਇਹ ਬਿਲਕੁਲ ਠੀਕ ਹੈ, ਇਹ ਗੱਲਾਂ ਹੋ ਚੁੱਕੀਆਂ। ਇਹ ਪਹਿਲਾਂ ਵੀ ਜ਼ਿਕਰ ਹੋਇਆ ਇਸ ਗੱਲ ਦਾ ਕਿ ਕੇਂਦਰ ਸਰਕਾਰ ਨੇ ਸਾਡੇ ਸੂਬਿਆਂ ਦੇ ਮੁੱਖ ਮੰਤਰੀਆਂ ਤੋਂ ਸਹਿਮਤੀ ਲੈ ਲਈ ਕਿ ਜਿਹੜੇ ਸਾਡੇ ਮੁਲਾਜ਼ਮ ਹੈ, ਇਹਨਾਂ ਨੂੰ 75 ਸਾਲ ਤੋਂ ਬਾਅਦ ਜਾਂ 70 ਸਾਲ ਤੋਂ ਬਾਅਦ ਪੈਨਸ਼ਨ ਦੇਣ ਦੀ ਲੋੜ ਨਹੀਂ, ਇਹਨੂੰ ਬੱਝਵਾਂ ਭੱਤਾ ਦੇ ਦਿਓ, ਜਿਵੇਂ 10,000 ਰੁਪਈਆ। ਸੋ ਭਰਾਵੋ, ਇਹਨੂੰ ਬਚਾਉਣ ਦੇ ਵਾਸਤੇ, ਲੜਨ ਵਾਸਤੇ ਹਮੇਸ਼ਾ ਤਕੜੇ ਹੋ ਕੇ ਲੜੋ। ਇਹ ਨਾ ਹੋਵੇ ਵੀ ਸਾਡੇ ਦੂਜੇ ਸਾਥੀ ਲੜ ਲੈਣਗੇ, ਦੂਜਾ ਕੌਣ ਲੜੂਗਾ ਸਾਡੀ ਖਾਤਰ? ਸਾਨੂੰ ਤਾਂ ਆਪਦੀ ਖਾਤਰ ਆਪ ਲੜਨਾ ਪਊਗਾ। ਸੋ ਜਿਵੇਂ ਹੁਣ ਇਹ ਸਰਕਾਰ ਸਾਡੇ ਨਾਲ ਕਰ ਰਹੀ ਹੈ, 27 ਆਉਣ ਵਾਲੀ ਹੈ, ਜਿਵੇਂ ਪਹਿਲਾਂ ਮਨਪ੍ਰੀਤ ਨਾਲ ਕੀਤੀ ਹੈ, ਬਿਲਕੁਲ ਉਹੋ ਜਿਹਾ ਹਸ਼ਰ ਇਹ ਸਰਕਾਰ ਦਾ ਹੋਣਾ ਚਾਹੀਦਾ ਹੈ, ਤਾਂ ਹੀ ਸਾਡਾ ਪਤਾ ਲੱਗੂ ਵੀ ਸਾਨੂੰ ਗੁੱਸਾ ਸਾਡੇ ਮਨ ਦੇ ਵਿੱਚ। ਸੋ ਮੈਂ ਬਹੁਤੀਆਂ ਗੱਲਾਂ ਤੁਹਾਡੇ ਨਾਲ ਨਹੀਂ ਕਰਦਾ, ਇੰਨਾ ਕਹਿੰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ।